ਤੁਹਾਨੂੰ ਦੱਸ ਦੇਣਾ ਚਾਹੁੰਦੇ ਕਿ ਜੋ ਕਿ ਹ- ਕਿਸਾਨ ਅੰਦੋਲਨ ਦੀ ਸ਼ੁਰੂਆਤ ਹੋ ਗਈ, ਉੱਥੇ ਦੋਸਤੋ ਹਰਿਆਣਾ ਸਰਕਾਰ ਨੇ ਪੰਜਾਬੀਆਂ ਨੂੰ ਰੋਕਣ ਦੇ ਵਾਸਤੇ ਭਾਰੀ ਬੈਰੀਕੇਡਿੰਗ ਕਰ ਰੱਖੀ ਹੈ ਤੇ ਉੱਥੇ ਹੀ ਜੋ ਕਿ ਭਾਰੀ ਪੁਲਿਸ ਤੈਨਾਤ ਹੈ, ਉੱਥੇ ਫੋਰਸਾਂ ਬਾਹਰ ਤੋਂ ਮੰਗਾਈਆਂ ਗਈਆਂ ਨੇ। ਉੱਥੇ ਦੋਸਤੋ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਜੋ ਕਿ ਬੜੀ ਹੀ ਮੰਦਭਾਗੀ ਅਤੇ ਤੁਹਾਡੇ ਵੀ ਦਿਲ ਨੂੰ ਵਲੂੰਧਰ ਦੇਵੇਗੀ ਕਿ ਦੋਸਤੋ ਇਸ ਦੇ ਚੱਲਦਿਆਂ ਜੋ ਕਿ ਪਬਲਿਕ ਨੂੰ ਬਹੁਤ ਸਾਰੀਆਂ ਜੋ ਕਿ ਸਮੱਸਿਆਵਾਂ ਆ ਰਹੀਆਂ ਹਨ। ਉੱਥੇ ਦੋਸਤੋ ਇੱਕ ਮਹਿਲਾ ਜੋ ਕਿ ਪ੍ਰੈਗਨੈਂਟ ਹੈ ਅਤੇ ਉਹ ਇਸ ਭਾਰੀ ਜਾਮ ਦੇ ਵਿੱਚ ਫਸ ਜਾਂਦੀ ਹੈ, ਜਿਸ ਨੇ ਕਿ ਅੱਜ ਹਸਪਤਾਲ ਜਾਣਾ ਸੀ। ਪਰ ਦੋਸਤੋ ਕਹਿੰਦੇ ਹੁੰਦੇ ਨੇ ਕਿ ਜਦੋਂ ਰੱਬ ਨਾ ਮਾਰੇ ਤਾਂ ਫਿਰ ਕੋਈ ਮਾਰ ਨਹੀਂ ਸਕਦਾ ਅਤੇ ਉੱਥੇ ਦੋਸਤੋ ਇਸ ਦੇ ਸੜਕ ਕਿਨਾਰੇ ਉਸ ਮਹਿਲਾ ਨੇ ਆਪਣੇ ਬੱਚੇ ਨੂੰ ਜਨਮ ਦੇ ਦਿੱਤਾ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਬੱਚਾ ਸਹੀ ਸਲਾਮਤ ਹੈ। ਬਾਕੀ ਦੋਸਤੋ ਤੁਸੀਂ ਇਸ ਦਾ ਜ਼ਿੰਮੇਵਾਰ ਕਿਸ ਨੂੰ ਠਹਿਰਾਓਗੇ ਕਿ ਜੋ ਇਹ ਅਣਗਹਿਲੀਆਂ ਕੀਤੇ ਜਾ ਰਹੀਆਂ ਨੇ ਕਿ ਸਰਕਾਰ ਦੀਆਂ ਕਾਰਨ ਹੋ ਰਹੀਆਂ ਨੇ ਜਾਂ ਫਿਰ ਆਪਾਂ ਕਹਿ ਦਈਏ ਕਿ ਇਹ ਕਿਸਾਨਾਂ ਕਾਰਨ ਹੋ ਰਹੀਆਂ ਨੇ? ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ? ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ। ਜੁੜੇ ਰਹੋ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦੇ ਨਾਲ। ਦਿਓ ਇਜਾਜ਼ਤ, ਰੱਬ ਰਾਖਾ।